ਕਿਸੇ ਦੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਇੰਟਰਫੇਅਰ ਨਾ ਕਰਿਆ ਕਰੋ। ਆਂਢੀਆਂ ਗੁਆਂਢੀਆਂ ਦੇ ਜ਼ਿਆਦਾ ਦੇਖਿਆ ਨਾ ਕਰੋ ਕਿ ਇਹਨਾਂ ਦੇ ਘਰ ਕੀ ਹੋ ਰਿਹਾ, ਕੌਣ ਆਇਆ, ਕਿੱਥੋਂ ਆਇਆ, ਕਿਉਂ ਆਇਆ। ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਜਿਹੜਾ ਸਾਰਾ ਸਮਾਂ ਨਾ ਆਂਢ ਗੁਆਂਢ ਨੂੰ ਦੇ ਰਹੇ ਹੋ, ਲੋਕਾਂ ਨੂੰ ਦੇ ਰਹੇ ਹੋ, ਲੇਕਿਨ ਆਪਣਾ ਜਿਹੜਾ ਤੁਹਾਡਾ ਆਪਣਾ ਸਮਾਂ ਆਪਣੇ ਲਈ ਦੇਣ ਵਾਲੀ ਚੀਜ਼ ਆ, ਉਹ ਤੁਸੀਂ ਆਪਣੇ ਆਪ ਨੂੰ ਦੇ ਹੀ ਨਹੀਂ ਰਹੇ। ਤੁਸੀਂ ਤਾਂ ਆਪਣਾ ਸਮਾਂ ਖਰਾਬ ਕਰ ਰਹੇ ਹੋ। ਸਗੋਂ ਕੋਈ ਚੰਗੀ ਚੀਜ਼ ਵੱਲ ਧਿਆਨ ਲਾਓ, ਕੋਈ ਚੰਗਾ ਕੰਮ ਜਿਹੜਾ ਤੁਹਾਨੂੰ ਆਉਂਦਾ, ਜਿਹਦੇ 'ਚ ਇੰਟਰਸਟ ਆ, ਤੁਸੀਂ ਉਸ ਕੰਮ ਦੇ ਵਿੱਚ ਧਿਆਨ ਲਾਓ, ਹੈ ਨਾ, ਉਹਦੇ ਵਿੱਚ ਮਿਹਨਤ ਕਰੋ ਅਤੇ ਤੁਹਾਡੀ ਲਾਈਫ ਦਾ ਜਿਹੜਾ ਜ਼ਿੰਦਗੀ ਦਾ ਮੋੜ ਆ, ਉਹ ਤੁਹਾਡਾ ਮਤਲਬ ਤੁਹਾਨੂੰ ਕਿਤੇ ਦੀ ਕਿਤੇ ਤਰੱਕੀ ਵਿੱਚ ਲੈ ਜਾਊਗਾ। ਇਸ ਲਈ ਜਿਹੜਾ ਆਪਦਾ ਸਮਾਂ ਲੋਕਾਂ ਨੂੰ ਦੇਣ ਦੀ ਬਜਾਏ ਖੁਦ ਨੂੰ ਦੇਵੋ ਜੀ। ਜਿਸ ਤਰ੍ਹਾਂ ਜੀ ਕਹਿੰਦੇ ਆ ਕਿ ਦੂਜੇ ਦੀ ਥਾਲੀ ਵੱਲ ਦੇਖੀ ਜਾਓਗੇ ਤਾਂ ਤੁਹਾਡੀ ਆਪਣੀ ਥਾਲੀ ਵਿੱਚ ਪਈ ਰੋਟੀ ਆ ਨਾ ਜਿਹੜੀ, ਉਹ ਵੀ ਠੰਡੀ ਹੋ ਜੂਗੀ। ਜੇ ਤੁਸੀਂ ਆਪਣੀ ਥਾਲੀ ਵਿੱਚ ਪਈ ਰੋਟੀ ਦਾ ਸਵਾਦ ਲੈਣਾ ਨਾ, ਤਾਂ ਤੁਹਾਨੂੰ ਸਬਰ ਰੱਖਣਾ ਪੈਣਾ। ਸਬਰ ਰੱਖ ਕੇ ਆਪਣੀ ਲਾਈਫ ਨੂੰ ਦੇਖਣਾ ਪੈਣਾ ਕਿ ਮੇਰੀ ਜ਼ਿੰਦਗੀ ਕਿੰਨੀ ਕਿੰਨੀ ਮੈਂ ਆਪਣੀ ਲਾਈਫ ਦੇ ਵਿੱਚ ਖੁਸ਼ ਹਾਂ। ਮੈਨੂੰ ਪਰਮਾਤਮਾ ਨੇ ਸਾਰਾ ਕੁਛ ਦਿੱਤਾ ਹੋਇਆ, ਮੈਨੂੰ ਚੰਗੀ ਸਿਹਤ ਦਿੱਤੀ ਆ, ਹੈ ਨਾ, ਚੰਗੀ ਸੋਚ ਦਿੱਤੀ ਆ। ਇਹੀ ਸਾਰਿਆਂ ਨਾਲੋਂ ਵੱਡੀ ਖੁਸ਼ੀ ਆ ਜੀ ਸਾਡੀ।